ਚੱਕ ਕੇ ਭਤੀਜੇ ਨੂੰ ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ, ਚੱਕ ਕੇ ਭਤੀਜੇ ਨੂੰ। ਸਾਉਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਮੇਰੇ ਵੀਰ ਨੂੰ। ਸਾਉਣ ਚੜ੍ਹ ਗਿਆ ਤੀਆਂ ਦੇ ਦਿਨ ਨੇੜੇ, ਭੇਜੀ ਮਾਏ ਮੇਰੇ ਵੀਰ ਨੂੰ। ਵੀਰ ਆ ਗਿਆ ਸੰਧਾਰਾ ਲੈ ਕੇ, ਖੜੀ ਝਾਕਾਂ ਨਿੰਮ ਵਿੱਚ ਦੀ, ਵੀਰ ਆ ਗਿਆ ਸੰਧਾਰਾ।
ਦੇਖ ਦਿਉਰਾ ਦੇਖ, ਤੈਨੂੰ ਰੱਖਾਂਗੇ ਕੁਆਰਾ। ਅੰਬ ਕੋਲੇ ਇਮਲੀ, ਬਾਂਸ ਕੋਲੇ ਤਾਰ। ਦੇਖ ਦਿਉਰਾ ਦੇਖ, ਅੰਬ ਕੋਲੇ ਇਮਲੀ।
ਪੱਗ ਗੁਲਾਬੀ ਖੂੰਟੇ ਬੈਠਾ ਤੋਵੇ ਵੇ, ਮੈਲ ਬਥੇਰੀ ਸਾਬਣ ਥੋੜੀ, ਮੈਲ ਬਥੇਰੀ ਸਾਬਣ ਥੋੜੀ। ਕਿਹਦੇ ਕੋਲੇ ਦੁੱਖ ਰੋਵੇ ਨੀ ਛੜੇ ਵਿਚਾਰੇ ਦਾ ਕੌਣ ਚਾਦਰਾ ਧੋਵੇ ਨੀ, ਛੜੇ ਵਿਚਾਰੇ ਦਾ ਕੌਣ ਚਾਦਰਾ ਧੋਵੇ ਨੀ, ਛੜੇ ਵਿਚਾਰੇ ਦਾ ਕੌਣ ਚਾਦਰਾ ਧੋਵੇ ਨੀ, ਛੜੇ ਵਿਚਾਰੇ ਦਾ। ਤੂੰ ਬਰਫੀ ਨੀ ਖਾਂਦੀ ਨੀ, ਲੱਕ ਕੁੱਟਵਾਂ ਤੈਨੂੰ ਸੂਟ ਸਿਲਾ ਦੂੰ, ਲੱਕ ਕੁੱਟਵਾਂ ਤੈਨੂੰ ਸੂਟ ਸਮਾ ਦੂੰ। ਕਾਂਟਿਆਂ ਨਾਲ ਪਰਾਂਦੀ ਲਾਟਾਂ ਲਿਕੜਦੀਆਂ, ਜਦੋਂ ਕੋਲ ਦੀ ਜਾਂਦੀ ਲਾਟਾਂ ਲਿਕੜਦੀਆਂ, ਜਦੋਂ ਕੋਲ ਦੀ ਜਾਂਦੀ ਲਾਟਾਂ ਲਿਕੜਦੀਆਂ। ਝੂਟਾ ਦੇ ਜਾਵੇ ਸੁਨਹਿਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ। ਝੂਟਾ ਦੇ ਜਾਵੇ ਸੁਨਹਿਰੀ ਪੱਗ ਵਾਲਿਆ, ਪੀਂਘ ਪਾਈ ਤੇਰੇ ਆਸਰੇ।
ਕੁੱਤੀ ਤਵੀ ਤੋਂ ਕਾਲੇ ਵੇ, ਉਂਝ ਕੁੜੀਆਂ ਮਾਰਨ ਗਾਨੇ, ਉਂਝ ਕੁੜੀਆਂ ਮਾਰਨ ਗਾਨੇ। ਵੇ ਕੁੜੀਆਂ ਦੇ ਵਿੱਚ ਐ ਟੱਪ ਜਾਂਦੀ ਜਵਾਨ ਵਿੱਚ ਫਾਲ, ਕਿਤੇ ਮੈਨੂੰ ਪਤਾ ਲੱਗਿਆ। ਉੱਚੇ ਪਜਾਮੇ ਵਾਲੇ ਕਿਤੇ ਮੈਨੂੰ ਲੱਗਿਆ, ਉੱਚੇ ਪਜਾਮੇ ਵਾਲੇ ਕਿਤੇ ਮੈਨੂੰ ਲੱਗਿਆ, ਉੱਚੇ ਪਜਾਮੇ ਵਾਲੇ ਕਿਤੇ ਮੈਨੂੰ ਲੱਗਿਆ। ਮਨ ਨੇ ਲਤਾਏ ਕੋਟਣ ਲੱਗੀਆਂ ਤਾਣ ਕੇ, ਮੂੰਹ ਵਿੱਚ ਰੱਖਦਾ ਜਾਂਦਾ ਨੀ, ਛੇਤੀ ਨਹੀਂ ਲਾਉਂਦਾ ਤਾਣ ਕੇ। ਕਿਹੜਾ ਬੋਲਦਾ?
ਅੰਬ ਕੋਲੇ ਇਮਲੀ, ਬਾਂਸ ਕੋਲੇ ਤਾਰ, ਅੱਗ ਨੂੰ ਹੋਵੇ ਨੀ ਚਾਹੇ ਰੰਗ ਹੋਵੇ ਕਾਲਾ, ਅੱਗ ਨੂੰ ਹੋਵੇ ਨੀ ਚਾਹੇ ਰੰਗ ਹੋਵੇ ਕਾਲਾ।
ਅੰਬ ਕੋਲੇ ਇਮਲੀ, ਬਾਂਸ ਕੋਲੇ ਗੋਭੀ, ਅਕਲ ਬਥੇਰੀ ਨੀ ਕਾਲੇ ਰੰਗ ਨੇ ਟੋਪੀ, ਅਕਲ ਬਥੇਰੀ ਨੀ
ਨੇ ਗੋਪੀ ਚੰਨ ਮਨਾਨੀ ਚੰਦਾ ਮੱਖਣੀ ਖਾ ਖਾ ਰੋਟੀ ਤੇ ਮਰ ਕੇ ਵੀ ਸਾਰੇ ਕਹਿੰਦੇ ਕਾਲਾ ਕਾਲਾ, ਸਾਰੇ ਕਹਿੰਦੇ ਕਾਲਾ ਕਾਲਾ, ਮੈਂ ਪਾਲਿਆ ਮਰ ਕੇ ਫੁੱਲ ਵੇ ਗੁਲਾਬ ਦੀਆਂ ਆ ਜਨ ਦੇ ਵਿੱਚ ਕਰਕੇ ਨੂੰ।
ਕਹਿੰਦੇ ਜੇਠ ਜਠਾਣੀ ਅੰਦਰ ਪੈਂਦੇ, ਮੇਰਾ ਮੰਜਾ ਘਰ ਵਿੱਚ ਨੀ ਕੀ ਲੋੜਾ ਆ ਗਿਆ ਘਰ ਵਿੱਚ।
ਜੇਠ ਜਠਾਣੀ ਅੰਦਰ ਪੈਂਦੇ, ਮੇਰਾ ਮੰਜਾ ਪਾਣੀ ਤੇ ਨਾ ਰੋ ਪੱਪੂ, ਤੇਰਾ ਡੈਡੀ ਪਾਣੀ ਤੇ ਨਾ ਰੋ ਪੱਪੂ, ਤੇਰਾ ਡੈਡੀ ਪਾਣੀ ਤੇ ਨਾ ਰੋ ਪੱਪੂ।
ਉੱਚੇ ਦੀ ਬੇ ਮੈਂ ਸਾਈਕਲ ਚਲਾਉਂਦੀ, ਉੱਚੇ ਦੀ ਬੇ ਮੈਂ ਸਾਈਕਲ ਚਲਾਉਂਦੀ, ਸਾਈਕਲ ਨਿਕਲੀ ਚੈਨ, ਹੱਥ ਲਾਈ ਨਾ ਮੁੰਡਿਆ, ਮੈਂ ਫੌਜੀ ਦੀ ਭੈਣ।
ਮੁੰਡਿਆ ਮੈਂ ਫੌਜੀ ਦੀ। ਹਰੀਆਂ ਮਿਰਚਾਂ ਕਿਤੇ ਸੁਨਾਰੀ ਡੋਲ ਲੰਮੀਏ ਮੁਟਿਆਰੇ, ਕਿਹੜੀ ਗੱਲ ਦਾ ਗੁੱਸਾ ਕਰ ਗਈ ਤੂੰ ਆ ਗਏ ਮਾਰੇ। ਹਰੀਆਂ ਪੈਂਟਾਂ ਤੇ ਖਾਜ ਕਰੀ ਮੁਟਿਆਰੇ, ਹਰੀਆਂ ਪੈਂਟਾਂ ਤੇ ਖਾਜ ਕਰੀ ਮੁਟਿਆਰੇ, ਹਰੀਆਂ ਪੈਂਟਾਂ ਤੇ।
ਦੇ ਵਿੱਚ ਵੜ ਤੂੰ ਪਾਉਣ ਦੀਆਂ ਕੱਲਮ ਕੱਲੀ ਕੋੜ ਦੀ ਕੁਰੀਰਾਂ ਨਾਲੋਂ ਡੇਲੇ ਵੇ ਖੜਾ ਰਹਿ ਜ਼ਾਲਮਾ, ਤੂੰ ਬੱਬੀ ਹੋ ਗਏ ਮੇਲੇ ਵੇ ਖੜਾ ਰਹਿ ਮੇਲੇ ਵੇ ਖੜਾ।
ਚਿੱਟੀ ਪਿੰਨੀ ਜੇਠ ਦੀ ਨੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਨੀ, ਪਾਣੀ ਵਗੇ ਪੁਲਾਂ ਦੇ ਹੇਠ ਦੀ ਨੀ।
ਪਾਲਕ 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 ਵੇਹੜਾ ਖੁੱਲ੍ਹਾ ਕਰੋ, ਮੈਂ ਵਿਹੜੇ ਦੀ ਮਾਲਕ, ਵੇਹੜਾ ਖੁੱਲ੍ਹਾ ਕਰੋ, ਮੈਂ ਵਿਹੜੇ ਦੀ ਮਾਲਕ।
ਤੈਨੂੰ ਤੀਆਂ ਨੂੰ ਲੈਣ ਆਏ, ਬਹੁਤੇ ਨੀ ਪੁਰਾਵਾਂ ਵਾਲੀ, ਤੈਥੋਂ ਡਰਦੇ ਲੈਣ ਨਾ ਆਏ, ਹੱਸੀਏ ਬੁੜੇ ਮੈਂ।
ਤੀਆਂ ਜੰਮੀਆਂ ਦੇ ਰੂਦ ਨੂੰ ਸੁਣਾਵਾਂ, ਪੀੜੀ ਲਾ ਕੇ ਵਜਾ ਬਾਵਲਾ। ਚਲੋ। ਤੀਆਂ ਜੰਮੀਆਂ ਦੇ ਰੂਦ ਨੂੰ ਸੁਣਾਵਾਂ, ਪੀੜੀ ਲਾ ਕੇ ਰੋਲਾ ਬਾਵਲਾ।
ਛੋਲੇ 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 ਕੜਮੇ ਉਹ ਚੱਕਣਾ ਜੜੰਬਿਆ ਬੁਰਜੀ ਦੇ ਓਲੇ, ਕੜਮੇ ਚੱਕ ਵੀ ਲਿਆ ਮੇਰੀ ਨਰਮ ਕਾਲਜਾ ਡੋਲੇ, ਨੀ ਮੇਰਾ ਨਰਮ ਕਾਲਜਾ ਡੋਲੇ, ਨਾਰ ਬਿਹਾਜੂ ਦੀ ਪਰ ਪਰ ਅੱਖੀਆਂ ਡੋਲੇ, ਨਾਰ ਬਿਹਾਜੂ ਦੀ ਪਰ ਪਰ ਅੱਖੀਆਂ।
ਕੁੜੀਓ ਭੈਣਾਂ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ ਨੀ ਕੋਈ ਬੂਝੜੇਗਾ ਜੱਟ ਲੈ ਜਾਊਗਾ ਨੀ ਕੋਈ ਬੂਝੜੇਗਾ ਜੱਟ ਲੈ ਜਾਊਗਾ। ਕੰਚਾਂ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਮੈਂ ਦੁੱਗਣ ਕਰਾਂ ਦੀਆਂ ਵਾਲੀਆਂ, ਮੇਰੇ ਭੈਣ ਕਰਾਂ ਹੋਲ ਮੇਰਾ ਮਾਹੀ ਗੜਦਾ, ਮੈਂ ਗਲੇ ਦੀ ਡੋਰ ਮੇਰਾ ਮਾਹੀ ਗੜਦਾ, ਮੈਂ ਗਲੇ ਦੀ ਡੋਰ। ਕਦੇ ਨਾ ਖਾਧੇ ਤੇਰੇ ਰਸ ਪੇੜੇ, ਤੁੰਬਾ ਵੱਜਦਾ ਚੱਕ ਵਿੱਚ ਵੇੜੇ, ਤੁੰਬਾ ਵੱਜਦਾ ਜਾਨ ਮਾਂ ਵਿੱਚ ਵੇੜੇ।
ਲੰਮਿਆਂ ਗਲੂੰਜਿਆਂ ਸੈਰ ਜਵਾਨਾ, ਤੇਰੇ ਤਾਈਂ ਆਈ ਮੇਰਾ ਲਿਖੂ ਪੁਰਵਾਨਾ, ਆਈ ਮੇਰਾ ਲਿਖੂ। ਦੇਰ ਮੇਰੇ ਦਾ ਪਵੇ ਚੁਬਾਰਾ, ਪੰਤ ਪੰਤ ਦੀ ਲੱਗ ਜਾਂਦੀ, ਪੰਤ ਪੰਤ ਦਾ ਗਾਰਾ ਜੇ ਮੇਰੇ ਹੱਥ ਚ ਸਿਖਰੋਂ ਡਿੱਗੇ ਚੁਬਾਰਾ ਜੇ।
ਤਾਵੇ ਤਾਵੇ ਤਾਵੇ, ਉਹ ਗੱਡੀ ਵਿਕ ਉਹ ਗੱਡੀ ਮੈਂ ਚੜਨਾ ਜਿਹੜੀ ਬੀਕਾਨੇਰ ਤੇ ਜਾਵੇ। ਬੀਕਾਨੇਰ ਕੀ ਵਿਕਦੇ? ਉੱਥੇ ਵਿਕਦੇ ਰੇਸ਼ਮੀ ਨਾਲੇ।
ਟਾਹਲੀ ਦਾ ਪੱਤਾ ਸੁੱਕਾ ਸੁੱਕਾ, ਵੀਰਾ ਦਰਸ਼ਨ ਦੇ ਜਾ ਭੁੱਖਾ ਭੁੱਖਾ, ਵੀਰਾ ਦਰਸ਼ਨ ਜਾ ਭੁੱਖਾ ਭੁੱਖਾ। ਟਾਹਲੀ ਦਾ ਪੱਤਾ ਹਰਾ ਹਰਾ, ਵੀਰਾ ਦਰਸ਼ਨ ਦੇ ਜਾ ਖੜਾ ਖੜਾ।
ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਭਾਈਆਂ ਨਾਲੋਂ ਨੀ ਭਤੀਜੇ ਪਿਆਰੇ, ਭੂਆ ਕਹਿ ਕੇ ਮੱਥਾ ਟੇਕਦੇ। ਪੰਜ ਪੌੜੀਆਂ ਚੁਬਾਰਾ ਟੱਪ ਜਾਵਾਂ ਚੱਕ ਕੇ ਭਤੀਜੇ ਨੂੰ, ਪੰਜ ਪੌੜੀ। ਪੁੱਤ ਵੀਰ ਦਾ ਭਤੀਜਾ ਮੇਰਾ, ਨਿਉ ਜਾਂਦੀ ਮਾਪਿਆਂ ਦੀ, ਪੁੱਤ ਵੀਰ ਲੈ ਪਾ ਦੇ।
ਦੇਖ ਸੁੱਤੇ।
ਤੂਤੀਆਂ ਤੁੱਤਕ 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 ਤੂਤੀਆਂ, ਨੀ ਉੱਥੇ ਤੂਤਾਂ ਵਾਲੇ ਖੂਹ ਤੇ, ਨੀ ਉੱਥੇ ਤੂਤਾਂ ਵਾਲੇ ਖੂਹ ਤੇ, ਨੀ ਉੱਥੇ ਗੱਲਾਂ ਕਰੀਏ ਮੂੰਹ ਤੇ। ਤੁੱਤਕ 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 ਤੂਤੀਆਂ, ਤੁੱਤਕ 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 ਤੂਤੀਆਂ, ਨੀ ਤੇਰਾ ਮੱਥਾ ਬੜਾ ਸੋਹਣਾ, ਨੀ ਤੇਰਾ ਮੱਥਾ ਬੜਾ ਸੋਹਣਾ, ਨੀ ਉੱਤੇ ਟਿੱਕਾ ਮਾਣੇ ਮੋਹਣਾ, ਨੀ ਉੱਤੇ ਟਿੱਕਾ ਮਾਣੇ ਮੋਹਣਾ। ਤੁੱਤਕ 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 ਤੂਤੀਆਂ, ਤੁੱਤਕ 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 ਤੂਤੀਆਂ। ਤੇਰਾ ਨੱਕ ਬੜਾ ਸੋਹਣਾ, ਨੱਕ ਤਿੱਖਾ ਤਲਵਾਰੇ, ਨੀ ਉੱਤੇ ਕੋਕੇ ਦਾ ਸ਼ਿੰਗਾਰ ਏ, ਨੀ ਉੱਤੇ ਕੋਕੇ ਦਾ ਸ਼ਿੰਗਾਰ ਏ। ਤੁੱਤਕ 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 ਤੂਤੀਆਂ, ਤੁੱਤਕ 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 ਤੂਤੀਆਂ। ਨੀ ਤੇਰੇ ਬੁੱਲ ਨੇ ਗੁਲਾਬੀ, ਤੇਰੇ ਬੁੱਲ ਨੇ ਗੁਲਾਬੀ, ਜੱਟ ਹੋ ਗਿਆ ਸ਼ਰਾਬੀ, ਜੱਟ ਹੋ ਗਿਆ ਸ਼ਰਾਬੀ। ਤੁੱਤਕ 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 ਤੂਤੀਆਂ, ਤੁੱਤਕ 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 ਤੂਤੀਆਂ।
ਧੀਆਂ ਨੇ ਪਾਏ ਇੱਕੋ ਤਵੀਤ ਉਹਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ, ਜਦੋਂ ਲੜਦਾ ਤੇ ਲਾ ਦੇ ਲਾ ਦੇ ਕਰਦਾ ਨੀ।
ਸਾਰੇ ਤਾਂ ਗਹਿਣੇ ਮੇਰੇ ਪੇਕਿਆਂ ਨੇ ਪਾਏ, ਇੱਕੋ ਤਵੀਤ ਉਹਦੇ ਬਾਪ ਦਾ ਨੀ, ਜਦੋਂ ਲੜਦਾ ਤੇ ਟੇਢਾ ਟੇਢਾ ਝਾਕਦਾ ਨੀ,
ਜਦੋਂ ਲੜਦਾ ਤੇ ਟੇਢਾ ਟੇਢਾ। ਲਿਆ ਜਾ ਰਾਤ ਨੂੰ ਅੱਡ ਕਰ ਦਿੰਨੀ ਆ, ਲਿਆ ਜਾ ਰਾਤ ਨੂੰ ਅੱਡ ਕਰ ਦਿੰਨੀ ਆ, ਦੇ ਕੇ ਸਿਰ ਕਟਾਵੇ ਨਿੱਤ ਕੌਣ ਲੜੇ, ਕੌਣ ਪਟਾਵੇ ਚਾਟਾਵੇ, ਨਿੱਤ ਕੌਣ ਲੜੇ, ਕੌਣ ਪਟਾਵੇ ਚਾਟਾਵੇ, ਨਿੱਤ ਕੌਣ ਲੜੇ।
ਲੈ ਜਾ ਵੀ ਲੈ ਵੀ ਲੈ ਦੇ ਰਾਤ ਨੂੰ ਅੱਡ ਕਰ ਦਿੰਨੀ ਆ, ਦੇ ਕੇ ਬੂਰਾ ਝੋਟਾ ਵੇ ਤੂੰ ਉਹਦੀ ਪੂਛ ਫੜੀ, ਮੈਂ ਮਾਰੂੰਗੀ ਛੋਟਾ ਵੇ ਤੂੰ ਉਹਦੀ ਪੂਛ ਫੜੀ।
ਚੱਲਦੀ ਨਦੀ ਦੇ ਵਿੱਚ ਦੋ ਮੱਲ ਨਹਾਉਂਦੇ, ਚੱਲਦੀ ਨਦੀ ਦੇ ਵਿੱਚ ਦੋ ਮੱਲ ਤੇ ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ, ਚੱਕ ਦੇ ਪੱਲਾ ਨੀ ਤੇਰੇ ਪੈਰੀਂ ਹੱਥ ਲਾਉਂਦੇ।
ਚੱਲ ਠੀਕ। ਪੀ ਕੇ ਸ਼ਰਾਬਾਂ ਪਾਣੀ ਕੋਲੇ ਉੱਤੇ ਡੋਲਦੇ, ਆਸ਼ਿਕੀ ਬੰਦੇ ਵੀ ਮਗਰੂਰੀ ਨਾਲ ਹੀ ਬੋਲਦੇ, ਆਸ਼ਿਕੀ ਪੀ ਕੇ ਸ਼ਰਾਬਾਂ ਪਾਣੀ ਕੋਲੇ ਉੱਤੇ ਡੋਲਦੇ, ਆਸ਼ਿਕੀ ਬੰਦੇ ਵੀ ਦਿਲ ਦੀ ਕੁੰਡੀ ਨਹੀਂ ਉਹ ਖੋਲਦੇ।
ਗੱਡ ਗੜੀਰੇ ਵਾਲਿਆ ਡਾਲਰ ਲਰ ਤੋਂ ਮੇਰੇ ਦੁੱਕਣ ਕੰਨਾਂ ਦੀਆਂ ਵਾਲੀਆਂ, ਮੇਰੇ ਢਿੱਡ ਵਿੱਚ ਪੈਂਦੇ ਹਾਲ, ਮੇਰਾ ਮਾਹੀ ਗਾੜੀ ਪਾ ਮੈਂ ਗੜਬੇ ਦੀ ਡੋਰ, ਮੇਰਾ ਮਾਹੀ ਗਾੜੀ ਪਾ ਗੜਬੇ ਦੀ ਡੋਰ।